ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪੰਜਾਬੀ ਜਾਪਾਨ ਤੋਂ YouTube channel ਤੇ ਤੇ ਪੰਜਾਬੀ ਜਾਪਾਨ ਤੋਂ Facebook page ਤੇ। ਸੋ ਦੋਸਤੋ, ਜਿਹੜੀ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਿਹਾ, ਇਹ ਹੈਗੀ ਆ ਫਿਲੀਪੀਨ ਮਨੀਲਾ ਕੰਟਰੀ ਤੇ। ਜਿਹੜੇ ਦੋਸਤ ਨਵਾਂ ਨਵੇਂ ਜਾਣਾ ਚਾਹੁੰਦੇ ਆ ਹਨਾ, ਇਹ ਉਹਨਾਂ ਲਈ ਦੋਸਤੋ ਬਹੁਤ ਮਹੱਤਵਪੂਰਨ ਜਾਣਕਾਰੀ ਹੋਊਗੀ। ਜੋ ਤੁਹਾਨੂੰ ਲੱਗਦਾ ਕਿ ਫਿਲੀਪੀਨ ਜਾ ਕੇ ਤੁਸੀਂ ਆਪਦਾ ਕੋਈ ਨਵਾਂ ਬਿਜ਼ਨਸ ਜਿਹੜਾ ਉੱਥੇ ਚੱਲਦਾ ਫਾਈਨੈਂਸ ਦਾ ਕੰਮ ਆ ਜਿਹੜਾ ਵੀ ਉਹ ਤੁਸੀਂ ਦੁਬਾਰਾ ਹੁਣ ਚਲਾ ਲਓਗੇ ਹਨਾ, ਜਾਂ ਨਵੇਂ ਤਰੀਕੇ ਨਾਲ ਤੁਸੀਂ ਉਹਨੂੰ ਚਲਾ ਲਓਗੇ। ਸੋ ਬਾਈ ਦੋ ਤਿੰਨ ਜਿਹੜੇ ਬੰਦਿਆਂ ਨਾਲ ਮੇਰੀ ਗੱਲ ਹੋਈ ਜਿਹੜੇ ਫਿਲੀਪੀਨ 'ਚ ਰਹਿ ਰਹੇ ਆ, ਤੋ ਇਦਾਂ ਹੀ ਉਹਨਾਂ ਨੇ ਘੱਟੋ ਘੱਟ ਇੰਡੀਆ ਦੇ ਦਸ ਲੱਖ ਰੁਪਏ ਦਾ ਜਿਹੜਾ ਉਹ ਨੁਕਸਾਨ ਆਪਣਾ ਕਰਾਇਆ ਵਾ ਇੰਡੀਆ ਦਾ। ਤੇ ਉਹ ਕੋਈ ਵਿਆਜੂ ਪੈਸੇ ਫੜ ਕੇ ਆਇਆ ਸੀ, ਕੋਈ ਲਿਮਟ ਬਣਾ ਕੇ ਆਇਆ ਸੀ, ਕੋਈ ਉਹਦਾ ਘਰ ਗਹਿਣੇ ਰੱਖ ਕੇ ਆਇਆ ਸੀਗਾ ਤੇ ਕੋਈ ਘਰ ਵੇਚ ਕੇ ਆਇਆ ਸੀ, ਤੇ ਜਿਹੜਾ ਉਹਦਾ ਪਰਿਵਾਰ ਸੀਗਾ ਉਹ ਮਗਰ ਕਿਰਾਏ ਤੇ ਰਹਿ ਰਿਹਾ ਸੀਗਾ। ਤੇ ਉਹਨੂੰ ਜਿਹੜੇ ਸਬਜ਼ ਬਾਗ ਦਿਖਾਏ ਗਏ ਸੀਗੇ, ਉਹ ਕੁਛ ਕੁ ਲੋਕ ਹੀ ਆ ਫਿਲੀਪੀਨ ਦੇ ਵਿੱਚ ਜਿਹੜੇ ਉੱਥੇ ਇੰਡੀਆ ਜਾਂਦੇ ਆ, ਕੁਛ ਕੁ ਲੋਕ ਹੀ ਆ। ਚਲੋ ਆਪਾਂ ਅੱਗੇ ਜਾ ਕੇ ਇਹ ਵੀ ਗੱਲ ਖੋਲਦੇ ਆ। ਇਹ ਜਿਹੜੇ ਉੱਥੇ ਲੋਕਾਂ ਨੂੰ ਜਿਹੜੇ ਬੇਰੁਜ਼ਗਾਰ ਨੌਜਵਾਨ ਫਿਰਦੇ ਆ ਤੇ ਉਹਨਾਂ ਨੂੰ ਸੁਪਨੇ ਦਿਖਾਉਂਦੇ ਆ ਕਿ ਤੁਸੀਂ ਇੱਕ ਉੱਥੇ ਦੁਕਾਨ ਖੁੱਲੀ ਆ, ਦੁਕਾਨ ਤੁਸੀਂ ਆਪਦੀ ਖੋਲ ਲੈਣੀ ਆ, ਫਾਈਨੈਂਸ ਦਾ ਕੰਮ ਆ ਉੱਥੇ, ਤੇ ਤੁਸੀਂ ਜਾ ਕੇ ਸਿਰਫ ਉੱਥੇ ਪੈਸੇ ਉੱਥੇ ਲੋਕਾਂ ਨੂੰ ਦੇਣੇ ਆ ਤੇ ਲੋਕ ਤੁਹਾਨੂੰ ਉੱਥੇ ਵਿਆਜ ਡੇਲੀ ਦਾ ਡੇਲੀ ਤੁਹਾਨੂੰ ਮਿਲੂਗਾ। ਮੈਂ ਇਹਦੇ ਤੇ ਪਹਿਲਾਂ ਵੀ ਕਾਫੀ ਵੀਡੀਓ ਕੀਤੀਆਂ, ਪਰ ਸਾਡੇ ਜਿਹੜੇ ਉਹਨਾਂ ਨੌਜਵਾਨਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ ਤੇ ਉਹ ਰੋ ਪਏ, ਕਹਿੰਦੇ ਬਈ ਅਸੀਂ ਤਾਂ ਆਪਦਾ ਸਾਰਾ ਕੁਛ ਹੀ ਜਿਹੜਾ ਉਹ ਇੱਥੇ ਹਾਰ ਗਏ ਲੋਕਾਂ ਦੀਆਂ ਗੱਲਾਂ ਚ ਆ ਕੇ। ਉਹ ਕੁਛ ਕੁ ਲੋਕ ਆ ਜਿਹੜੇ ਮੰਨ ਲਓ ਜਿਹੜੇ ਵਿੱਚੋਂ ਕੋਈ ਦੋ ਤਿੰਨ ਲੱਖ ਰੁਪਈਆ ਖਾਣ ਦੇ ਲਈ ਤੇ ਉਹ ਤੁਹਾਨੂੰ ਸਬਜ਼ ਬਾਗ ਦਿਖਾਉਂਦੇ ਆ। ਤੇ ਬਹੁਤ ਜਿਹੜੇ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਪੰਜਾਬੀ ਵੀਰ ਆ ਉੱਥੇ ਮਿਹਨਤ ਕਰ ਰਹੇ ਆ ਤੇ ਆਪਦਾ ਸਾਰਾ ਕੁਝ ਉਹਨਾਂ ਨੇ ਆਪਦਾ ਪੰਜਾਬ ਨੂੰ, ਪੰਜਾਬ ਆਪਦੇ ਘਰ ਦੇ ਵੀ ਸੌਖੇ ਕੀਤੇ। ਤੇ ਬਹੁਤ ਲੋਕ ਆ ਜਿਹੜੇ ਮੰਨ ਲਓ ਉੱਥੇ ਦਾਨ ਪੁੰਨ ਵੀ ਕਰਦੇ ਆ, ਗੁਰੂ ਘਰਾਂ 'ਚ ਸੇਵਾ ਵੀ ਕਰਦੇ ਆ ਤੇ ਬਹੁਤ ਚੰਗੇ ਲੋਕ ਆ ਉੱਥੇ ਜਿਹੜੇ ਬਹੁਤਾਤ 'ਚ। ਪਰ ਕੁਝ ਲੋਕ ਆ ਜਿਹੜੇ ਉਹ ਪੰਜਾਬ 'ਚ ਬੈਠੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਸਿਰਫ ਆਪਦੇ ਦੋ ਤਿੰਨ ਲੱਖ ਵਿੱਚੋਂ ਕਮਾਉਣ ਲਈ। ਜੇ ਏਜੰਟ ਕਹਿੰਦਾ ਵੀ ਦੋ ਲੱਖ ਲੱਗੂਗਾ ਜਾਂ ਚਾਰ ਲੱਖ ਲੱਗੂਗਾ ਜਾਂ ਪੰਜ ਲੱਖ ਲੱਗੂਗਾ, ਤੇ ਉਹ ਅੱਗੇ ਜਾ ਕੇ ਕਹਿੰਦੇ ਕਿ ਭਾਈ ਤੁਹਾਡਾ ਸੱਤ ਲੱਖ ਲੱਗੂਗਾ ਤੇ ਏਜੰਟਾਂ ਨਾਲ ਤੁਹਾਡੀ ਅਸੀਂ ਸੈਟਿੰਗ ਕਰਾਉਣੇ ਆ, ਅਸੀਂ ਹੀ ਤੁਹਾਡਾ ਕੰਮ ਪਵਾ ਕੇ ਦੇਵਾਂਗੇ, ਤੁਹਾਨੂੰ ਮੋਟਰ ਲੈ ਕੇ ਦੇਵਾਂਗੇ, ਤੁਹਾਡਾ ਲਾਇਸੈਂਸ ਬਣਾ ਕੇ ਦੇਵਾਂਗੇ ਤੇ ਗਾਹਕਾਂ ਦੇ ਵਿੱਚ ਪੈਸੇ ਪਵਾ ਕੇ ਦੇਵਾਂਗੇ। ਜਾਣੀ ਇਹੀ ਜਿਹੜੇ ਦੋ ਤਿੰਨ ਮੁੰਡੇ ਸ਼ਿਕਾਰ ਹੋਏ, ਜਦੋਂ ਮੈਨੂੰ ਉਹਨਾਂ ਨੇ ਗੱਲ ਦੱਸੀ ਹਨਾ, ਤੇ ਮੈਨੂੰ ਕਹਿੰਦੇ ਵੀ ਵੀ ਭਾਜੀ ਤੁਸੀਂ ਬਾਈ ਬਣ ਕੇ ਇਸ ਚੀਜ਼ ਤੇ ਵੀਡੀਓ ਜ਼ਰੂਰ ਕਰੋ ਵੀ ਅਸੀਂ ਤਾਂ ਜਿਹੜਾ ਉਹ ਆਪਦਾ ਉਜਾੜਾ ਕਰ ਚੁੱਕੇ ਆਂ, ਵੀ ਜੇ ਹੁਣ ਅਸੀਂ ਖੁੱਲ ਕੇ ਇਹ ਗੱਲ ਆਪਦੇ ਘਰਦਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਦੱਸਦੇ ਆ ਤੇ ਉਹ ਕਹਿਣਗੇ ਵੀ ਇਹਦੇ ਤੋਂ ਕੰਮ ਨਹੀਂ ਹੋਇਆ ਜਾਂ ਕੁਝ ਵੀ। ਜਿਹੜਾ ਉੱਥੋਂ ਦਾ ਸਿਸਟਮ ਹੀ ਇਦਾਂ ਦਾ ਵੀ ਨਵੇਂ ਬੰਦੇ ਦਾ ਜਿਹੜਾ ਕੰਮ ਚੱਲਣਾ ਉਹ ਉੱਥੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵੀ ਪਤਾ ਨਹੀਂ ਕਿੰਨੇ ਕੁ ਲੋਕ ਆ ਜਿਹੜੇ ਸੌਦਾਗਰ ਸਿੰਘ ਹੁਣਾਂ ਨਾਲ ਗੱਲ ਹੁੰਦੀ ਹੈ, ਜਿਹੜੇ ਕਾਫੀ ਪੁਰਾਣੇ ਆ ਉੱਥੇ ਮੋਹਤਬਰ ਬੰਦੇ ਆ ਫਿਲੀਪੀਨ। ਜਦੋਂ ਉਹਨਾਂ ਨਾਲ ਗੱਲ ਹੁੰਦੀ, ਉੱਥੋਂ ਦੇ ਹਾਲਾਤ ਜਿਹੜੇ ਦੱਸਦੇ ਆ, ਉਹ ਕਹਿੰਦੇ ਵੀ ਸਾਡੇ ਕੋਲੇ ਗੁਰੂ ਘਰ ਵੀਹ ਵੀਹ ਮੁੰਡੇ ਉਹ ਜਿਹੜੇ ਜਿਨ੍ਹਾਂ ਕੋਲੇ ਕੰਮਕਾਰ ਵੀ ਨਹੀਂਗਾ, ਉਹ ਸਾਡੇ ਕੋਲੇ ਇੱਥੇ ਆਉਂਦੇ ਆ ਤੇ ਵੀ ਸਾਨੂੰ ਕਹਿੰਦੇ ਵੀ ਸਾਨੂੰ ਇੰਡੀਆ ਚੜਾ ਦਿਓ। ਪਰ ਜਦੋਂ ਕਹਿੰਦੇ ਉਹਨਾਂ ਦੀ ਸਟੋਰੀ ਸੁਣੀ ਦੀ ਆ, ਉਹਨਾਂ ਦੀ ਸਟੋਰੀ ਵੀ ਸੇਮ ਹੁੰਦੀ ਆ। ਇੰਡੀਆ ਦਾ ਦਸ ਲੱਖ ਰੁਪਈਆ ਉਹ ਖੂਹ 'ਚ ਸਿੱਟ ਚੁੱਕੇ ਹੁੰਦੇ ਆ। ਬਾਕੀ ਜਿਨ੍ਹਾਂ ਦੇ ਕੰਮਕਾਰ ਉੱਥੇ ਸੈੱਟ ਆ, ਉਹ ਉਹਨਾਂ ਦੇ ਬਹੁਤ ਜ਼ਿਆਦਾ ਹੀ ਉਹ ਸੈੱਟ ਆ। ਭਾਈ ਨਵੇਂ ਬੰਦੇ ਨੂੰ ਉੱਥੇ ਜਿਹੜਾ ਕੰਮਕਾਰ ਕਰਨਾ ਬਹੁਤ ਔਖਾ ਹੋਇਆ ਪਿਆ, ਮੁਸ਼ਕਲ ਹੋਇਆ ਪਿਆ। ਤੁਹਾਨੂੰ ਕਿਵੇਂ ਦਸ ਲੱਖ ਦੇ ਵਿੱਚ ਜਾਂ ਬਾਰਾਂ ਲੱਖ ਦੇ ਵਿੱਚ ਤੁਸੀਂ ਕਿਵੇਂ ਵੜਦੇ ਹੋ, ਜਿਹੜੇ ਨਵੇਂ ਬੰਦਿਆਂ ਨੂੰ ਸਬਜ਼ ਬਾਗ ਉੱਥੇ ਪੰਜਾਬ ਬੈਠਿਆਂ ਨੂੰ ਦਿਖਾਏ ਜਾਂਦੇ ਆ, ਜਿਹੜੇ ਲੋਟੂ ਕਿਸਮ ਦੇ ਲੋਕ ਆ, ਉਹਦੇ ਬਾਰੇ ਅੱਜ ਗੱਲ ਕਰਾਂਗੇ। ਜੇ ਤੁਹਾਨੂੰ ਉਹ ਕਹਿੰਦੇ ਆ ਕਿ ਚਾਰ ਤੋਂ ਪੰਜ ਲੱਖ ਰੁਪਈਆ ਤੁਹਾਡਾ ਇੰਡੀਆ ਦਾ ਖਰਚਾ ਆਊਗਾ ਉੱਥੇ ਜਾਣ ਜਾਣ ਤੇ, ਤੇ ਉਹ ਚਲੋ ਉਹਦੇ ਵਿੱਚੋਂ ਵੀ ਉਹ ਕਮਾਈ ਕਰ ਜਾਂਦੇ ਆ। ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਭਾਈ ਵੀ ਇਹਦੇ ਵਿੱਚੋਂ ਹੀ ਤੁਹਾਡਾ ਕੰਮ ਚਲਾ ਦਾਂਗੇ। ਹੁਣ ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਆ, ਫਿਰ ਤੁਹਾਨੂੰ ਤਰੀਕੇ ਨਾਲ ਕਿਹਾ ਜਾਂਦਾ ਕਿ ਭਾਈ ਤੂੰ ਤਾਂ ਇੱਥੇ ਪਹੁੰਚ ਗਿਆ, ਕਿਉਂਕਿ ਉਹ ਜਿਹੜਾ ਪੰਜ ਲੱਖ ਲਿਆ ਹੁੰਦਾ ਜਾਂ ਛੇ ਲੱਖ ਲਿਆ ਹੁੰਦਾ, ਉਹਦੇ ਵਿੱਚੋਂ ਹੀ ਉਹ ਪੈਸੇ ਜਿਹੜੇ ਤੁਹਾਡੇ ਖਾਧੇ ਜਾਂਦੇ ਆ। ਫਿਰ ਉੱਥੇ ਵੀਰੋ ਕੋਈ ਵੀ ਕੰਮ ਐਦਾਂ ਦਾ ਹੈ ਨਹੀਂਗਾ ਵੀ ਜੇ ਤੁਸੀਂ ਉੱਥੇ ਕਹੋ ਵੀ ਅਸੀਂ ਇੱਕ ਕਿਰਤ ਕਰਕੇ ਜਾਂ ਕਿਸੇ ਸ਼ਾਪ ਤੇ ਲੱਗ ਕੇ ਜਾਂ ਕਿਸੇ ਫੈਕਟਰੀ 'ਚ ਲੱਗ ਕੇ ਤੇ ਜਿਹੜਾ ਤੁਸੀਂ ਪੈਸੇ ਲਾਏ ਹੋਣਗੇ ਵੀ ਤੁਸੀਂ ਉਹ ਕਮਾ ਸਕਦੇ ਆ, ਉਹ ਇਹੋ ਜਿਹਾ ਕੁਝ ਵੀ ਕੰਮ ਨਹੀਂ। ਜਿਹੜਾ ਉੱਥੇ ਬਿਜ਼ਨਸ ਆ, ਜਿਵੇਂ ਤੁਸੀਂ ਮਿੱਠਾ ਚਾਹ ਚ ਪਾਉਂਦੇ ਆ, ਜਿੰਨਾ ਤੁਸੀਂ ਮਿੱਠਾ ਚਾਹ ਚ ਪਾਓਗੇ ਤੇ ਤੁਹਾਨੂੰ ਓਨਾ ਹੀ ਸਵਾਦ ਮਿਲੂਗਾ। ਤੁਹਾਨੂੰ ਉੱਥੇ ਘੱਟੋ ਘੱਟ ਫੇਰ ਉਹ ਤੁਹਾਨੂੰ ਕੀ ਗੇਮ ਕਰਦੇ ਆ, ਤੁਹਾਨੂੰ ਕਹਿੰਦੇ ਵੀ ਭਾਈ ਇੰਡੀਆ ਤੋਂ ਆਪਦਾ ਤਿੰਨ ਚਾਰ ਲੱਖ ਹੋਰ ਮੰਗਾ। ਕਿਤੇ ਤੁਹਾਨੂੰ ਉਹਨਾਂ ਨੇ ਕਿਹਾ ਹੁੰਦਾ ਕਿ ਇੰਨੇ ਪੈਸਿਆਂ 'ਚ ਤੂੰ ਉੱਥੇ ਪਹੁੰਚ ਜਾਏਗਾ, ਪਰ ਉਹ ਕਦੇ ਸੱਚ ਨਹੀਂ ਦੱਸਦੇਗੇ ਕਿ ਭਾਈ ਤੈਨੂੰ ਇੰਡੀਆ ਦਾ ਦੋ ਤਿੰਨ ਲੱਖ ਰੁਪਈਆ ਤੈਨੂੰ ਹੋਰ ਇੰਡੀਆ ਤੋਂ ਮੰਗਾਉਣਾ ਪੈਣਾ। ਇਹ ਨਵੇਂ ਬੰਦਿਆਂ ਦੀ ਜਿਹੜਾ ਕੁਛ ਉਹਨਾਂ ਨਾਲ ਵਾਪਰ ਰਿਹਾ, ਮੈਂ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਪੰਜਾਬ ਵਾਲਿਓ ਵੀ ਕਿਤੇ ਤੁਸੀਂ ਫਸ ਨਾ ਜਾਇਓ ਇਸ ਚੱਕਰ ਦੇ ਵਿੱਚ। ਬਾਕੀ ਅੱਗੇ ਜਾ ਕੇ ਆਪਾਂ ਇਹਦੀ ਹੋਰ ਜਿਹੜੀ ਕੁੰਡਲੀ ਖੋਲਦੇ ਆ। ਚਲੋ ਜੀ, ਉਹ ਬੰਦਾ ਉੱਥੇ ਫਸ ਚੁੱਕਾ ਹੁੰਦਾ ਵਾ, ਉਹਨੂੰ ਨਾ ਤਾਂ ਬੋਲੀ ਆਉਂਦੀ ਹੁੰਦੀ ਆ। ਚਲੋ ਜੀ, ਉਹ ਇੰਡੀਆ ਤੋਂ ਹੋਰ ਪੈਸੇ ਉਹ ਮਜਬੂਰ ਹੁੰਦੇ ਆ, ਘਰਦਿਆਂ ਨੂੰ ਕਹਿੰਦਾ ਵੀ ਮੈਂ ਇੱਥੇ ਕੰਮ ਪਾਉਣਾ। ਜੇ ਉਹ ਦੋ ਲੱਖ ਰੁਪਈਆ ਮੰਨ ਲਓ ਪੀਸੋ ਉੱਥੇ ਪਾਉਂਦਾ, ਉਹਦੇ ਵਿੱਚੋਂ ਨਵੀਆਂ ਜਦੋਂ ਮਹੀਨਾ ਉਹ ਬੰਦਾ ਜਾਂਦਾ, ਉਹਦੀਆਂ ਗਾਹਕਾਂ ਨੂੰ ਪੈਸੇ ਦੇ ਦਿੰਦੀਆਂ। ਉਹਨਾਂ ਨੂੰ ਪਤਾ ਹੁੰਦਾ ਕਿ ਇਹਨੂੰ ਬੋਲੀ ਵੀ ਨਹੀਂ ਆਉਂਦੀ, ਨਵਾਂ ਨਵਾਂ ਬੰਦਾ ਵਾ, ਵੀ ਸਾਨੂੰ ਵਧਾ ਕੇ ਇਹ ਪੈਸੇ ਦਊਗਾ ਹੋਰ, ਤੇ ਸਾਨੂੰ ਫਿਰ ਅਸੀਂ ਜਦੋਂ ਇਹਦੇ ਪੈਸੇ ਮਾਰਾਂਗੇ। ਕਿਉਂਕਿ ਉੱਥੇ ਕੋਈ ਵੀ ਕੰਮ ਜਿਹੜਾ ਇਹ ਲੀਗਲ ਨਹੀਂਗਾ, ਸਾਰਾ ਇਹ ਜਿਹੜਾ ਕੰਮ ਆ ਬਿਨਾਂ ਕਾਗਜ਼ੀ ਪੱਤਰਿਆਂ ਤੋਂ ਹੁੰਦਾ। ਆਪਾਂ ਜੇ ਉਹ ਸਾਡੇ ਪੈਸੇ ਵੀ ਮਾਰ ਜਾਂਦੇ ਆ, ਉੱਥੇ ਲੱਖਾਂ ਰੁਪਈਏ ਆਪਣੇ ਪੰਜਾਬੀ ਨੌਜਵਾਨਾਂ ਦੇ ਮਰਦੇ ਵੀ ਆ ਤੇ ਉਹਨਾਂ ਨੂੰ ਲੋਕ ਜਿਹੜੇ ਉਹ ਦਿੰਦੇ ਵੀ ਆ। ਜਾਣੀ ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਰੇ ਲੋਕ ਹੀ ਉੱਥੋਂ ਦੇ ਮਾੜੇ ਆ।
ਪਰ ਜੇ ਇੱਕ ਮੰਨ ਲਓ ਪੰਜਾਬ ਤੋਂ ਇੱਕ ਤੰਗੀਆਂ ਤੁਰਸ਼ੀਆਂ ਤੋਂ ਜੂਝਦਾ ਹੋਇਆ ਪਰਿਵਾਰ ਆਪਦਾ ਮੁੰਡਾ ਉੱਥੇ ਭੇਜਦਾ ਤੇ ਉਹਨਾਂ ਨੂੰ ਇਹੀ ਹੁੰਦਾ ਕਿ ਭਾਈ ਅਸੀਂ ਜਿਹੜਾ ਉਹ ਵੀ ਇੱਕ ਸੌਖੇ ਹੋ ਜਾਈਏ ਵੀ ਪ੍ਰਦੇਸਾਂ 'ਚ ਵੀ ਭੇਜ ਕੇ ਆਪਦਾ ਧੀ ਪੁੱਤ। ਫਿਰ ਜਿਹੜਾ ਉੱਥੇ ਜਦੋਂ ਉਹਨਾਂ ਦੇ ਪੈਸੇ ਡੁੱਬਦੇ ਆ, ਫਿਰ ਉਹ ਨਿਰਾਸ਼ਾ ਦੇ ਦੌਰ 'ਚ ਚਲੇ ਜਾਂਦੇ ਆ ਨੌਜਵਾਨ। ਤੇ ਤੁਸੀਂ ਇੱਕ ਆਹ ਵੀਡੀਓ ਦੇਖਿਓ ਵੀ ਪੰਜਾਬੀ ਮੁੰਡੇ ਆਹ ਲੁੱਟ ਖੋਹ ਕਰਦੇ ਆ। ਆਹ ਵੀਡੀਓ ਪਹਿਲਾਂ ਦੇਖਿਓ, ਇਹ ਪੰਜਾਬੀ ਮੁੰਡਾ ਤੇ ਪੰਜਾਬੀ ਮੁੰਡੇ ਲੁੱਟ ਖੋਹ ਕਿਉਂ ਕਰਦੇ ਆ, ਪਹਿਲਾਂ ਆਹ ਵੀਡੀਓ ਜ਼ਰੂਰ ਧਿਆਨ ਨਾਲ ਦੇਖਿਓ ਜੀ। ਇਹ ਹੈਗਾ ਉਹ ਪੰਜਾਬੀ ਮੁੰਡੇ ਜਿਹੜੇ ਲੁੱਟ ਖੋਹ ਕਰਦੇ ਆ। ਇਹਦੇ 'ਚ ਇੱਕ ਤਾਂ ਜਿਹੜੇ ਮਾਪੇ ਆ, ਜੇ ਕੋਈ ਨਸ਼ਾ ਕਰਦਾ ਉਹਨੂੰ ਭਾਈ ਮਨੀਲਾ ਭੇਜ ਦਿਓ, ਜੇ ਕੋਈ ਪਰਚਾ ਵਾ ਉਹਨੂੰ ਮਨੀਲਾ ਭੇਜ ਦਿਓ, ਕਿਉਂਕਿ ਇੱਥੇ ਕੁਛ ਵੀ ਉਹ ਜਿਹੜਾ ਨਹੀਂ ਲੱਗਦਾਗਾ, ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਚਾਹੀਦੀਗੀ। ਸਿਰਫ ਤੁਸੀਂ ਆਪਦਾ ਪਾਸਪੋਰਟ ਦਿਓ ਤੇ ਕੁਛ ਡਾਕੂਮੈਂਟ ਦਿਓ ਤੇ ਤੁਹਾਡਾ ਜਿਹੜਾ ਉਹ ਵੀਜ਼ਾ ਸੌਖੇ ਤਰੀਕੇ ਨਾਲ ਲੱਗ ਜਾਂਦਾ। ਫਿਰ ਜਿਹੜੇ ਆ ਨੌਜਵਾਨ ਤੁਸੀਂ ਦੇਖਦੇ ਆ ਪੰਜਾਬੀ ਹੀ ਲੁੱਟਾਂ ਖੋਹਾਂ ਕਿਉਂ ਕਰਦੇ ਆ? ਜਦੋਂ ਇਹਨਾਂ ਦੇ ਕੰਮ ਨਹੀਂ ਉੱਥੇ ਚੱਲਦੇ, ਇਹਨੂੰ ਥੋੜਾ ਜਿਹਾ ਡੂੰਘਾਈ 'ਚ ਸੋਚੋ, ਨਹੀਂ ਇਹਨਾਂ ਨੂੰ ਲੁੱਟਾਂ ਖੋਹਾਂ ਕਰਨ ਦੀ ਕੀ ਲੋੜ ਆ ਜੇ ਇਹਨਾਂ ਦੇ ਕੰਮ ਚੱਲਦੇ ਹੁੰਦੇ ਇਹਨਾਂ ਹੀ ਨੌਜਵਾਨਾਂ ਦੇ। ਜਾਂ ਜਿਹੜੇ ਆਪਾਂ ਨਸ਼ੇ ਕਰਦੇ ਨੌਜਵਾਨ ਜਿਹੜੇ ਆਪਾਂ ਉੱਥੇ ਬਾਹਰ ਭੇਜ ਦਿੰਦੇ ਆ ਪ੍ਰਦੇਸਾਂ ਦੇ ਵਿੱਚ ਕਿ ਚਲੋ ਭਾਈ ਉੱਥੇ ਜਾ ਕੇ ਇਹ ਸੈੱਟ ਹੋਊਗਾ। ਜਿਹੜਾ ਨਸ਼ਾ ਭਾਈ ਉਹ ਹਰ ਇੱਕ ਦੇਸ਼ ਦੇ ਵਿੱਚ ਪਹੁੰਚ ਚੁੱਕਾ, ਫਿਲੀਪੀਨ ਦੇ ਵਿੱਚ ਵੀ ਹੈਗਾ, ਹਰ ਇੱਕ ਦੇਸ਼ 'ਚ, ਜਾਣੀ ਆਪਾਂ ਇਕੱਲੇ ਫਿਲੀਪੀਨ 'ਚ ਨਹੀਂ ਕਹਿ ਸਕਦੇ। ਜੇ ਤੁਸੀਂ ਆਪਦਾ ਬੱਚਾ ਭੇਜਣਾ ਭਾਈ ਉਹਦੀ ਸੋਚ ਦੇ ਵਿੱਚੋਂ ਜਿਹੜਾ ਉਹ ਨਸ਼ਾ ਕੱਢ ਕੇ ਭੇਜੋ। ਜੇ ਉਹਦੀ ਸੋਚ ਦੇ ਵਿੱਚ ਨਸ਼ਾ ਹੈਗਾ ਤਾਂ ਉਹਨੇ ਹਰ ਕਿਤੇ ਜਿਹੜਾ ਉਹ ਨਸ਼ਾ ਉਹਨੇ ਆਪਦੇ ਲਈ ਪੈਦਾ ਕਰ ਲੈਣਾ। ਜਿਹੜਾ ਬੰਦਾ ਦੀ ਸੋਚ ਦੇ ਵਿੱਚ ਨਸ਼ਾ, ਉਹਨੇ ਨਸ਼ਾ ਲੱਭਣ ਤੁਰੇ ਤੁਰ ਪਿਆ ਤੇ ਉਹਨੇ ਲੈ ਕੇ ਹੀ ਆਉਣਾ। ਸੋ ਇਹ ਕਾਰਨ ਜਿਹੜੇ ਪੰਜਾਬੀ ਨੌਜਵਾਨਾਂ ਦੇ, ਜਦੋਂ ਇਹ ਵੀਡੀਓ ਦੇਖੀਆਂ ਜਾਂ ਮੈਨੂੰ ਕਿਸੇ ਮਿੱਤਰਾਂ ਨੇ ਭੇਜੀਆਂ ਕਿ ਬਾਈ ਯਾਰ ਅਸੀਂ ਇਸ ਇਸ ਦੇਸ਼ 'ਚ ਰਹਿ ਕੇ ਅਸੀਂ ਇਹ ਵੀਡੀਓ ਨਹੀਂ ਪਾ ਸਕਦੇ ਤੇ ਸਾਨੂੰ ਮਜਬੂਰੀ ਆ, ਸਾਨੂੰ ਡਰ ਆ। ਕਈ ਮੁੰਡੇ ਉੱਥੋਂ ਦੇ ਜਿਹੜੇ ਪੇਜ ਚਲਾਉਂਦੇ ਆ ਪਰ ਉਹ ਵਿਚਾਰੇ ਵੀਡੀਓ ਨਹੀਂ ਪਾ ਸਕਦੇ, ਫਿਰ ਉਹ ਮੇਰੇ ਨਾਲ ਕੰਟੈਕਟ ਕਰਦੇ ਆ ਜਾਂ ਕੋਈ ਉੱਥੇ ਕਿਸੇ ਨੂੰ ਪ੍ਰੋਬਲਮ ਹੁੰਦੀ ਆ, ਕਿਉਂਕਿ ਆਪਾਂ ਹੀ ਆਪਣਾ ਹੀ ਇੱਕ ਚੈਨਲ ਆ ਜਿਹੜਾ ਮੰਨ ਲਓ ਫਿਲੀਪੀਨ ਦੇ ਮਸਲਿਆਂ ਤੇ ਆਪਾਂ ਗੱਲ ਕਰਦੇ ਆ। ਸੌਦਾਗਰ ਭਾਜੀ ਹੁਣਾਂ ਨੂੰ ਵੀ ਆਪਾਂ ਲੈ ਕੇ ਆਉਣੇ ਹੁੰਦੇ ਆ ਲਾਈਵ। ਸੋ ਮੇਰਾ ਮਕਸਦ ਦੋਸਤੋ ਤੁਹਾਡੇ ਨਾਲ ਇਹੀ ਜਾਣਕਾਰੀ ਹੁੰਦਾ ਵੀ ਜੇ ਤੁਸੀਂ ਦਸ ਬਾਰਾਂ ਲੱਖ ਰੁਪਈਆ ਲਾ ਕੇ ਵੀ ਤੁਹਾਡਾ ਉੱਥੇ ਜਿਹੜਾ ਕੰਮ ਨਾ ਚੱਲਿਆ ਤੇ ਤੁਸੀਂ ਜਿਹੜੇ ਘਰ-ਬਾਰ ਆਪਦੇ ਗਹਿਣੇ ਰੱਖਦੇ ਆ, ਜਾਂ ਕੋਈ ਜ਼ਮੀਨ ਬੰਦਾ ਕੋਈ ਲਿਮਟ ਬਣਾ ਕੇ ਜਾਂਦਾ ਜਾਂ ਕਿਸੇ ਵੀ ਤਰੀਕੇ ਨਾਲ ਆਪਾਂ ਪੈਸੇ ਲੈ ਕੇ ਆਉਂਦੇ, ਸਾਲ ਦੋ ਸਾਲ ਤੁਸੀਂ ਉੱਥੋਂ ਆਪਦੀ ਜਿਹੜੀ ਕਮਾਈ ਜੇ ਤੁਹਾਡੀ ਨਾ ਹੋਈ ਕੰਪਲੀਟ ਤਾਂ ਤੁਸੀਂ ਜਿਹੜਾ ਪਿੱਛੋਂ ਕਿੰਨੇ ਟਾਈਟ ਹੋ ਜਾਓਗੇ ਤੇ ਜਿਹੜੇ ਮਾਂ ਪਿਓ ਦੇ ਸੁਪਨੇ ਹੁੰਦੇ ਆ ਤੇ ਉਹ ਸਾਰੇ ਜਿਹੜੇ ਉਹ ਇੱਕ ਪਰਿਵਾਰ ਨੂੰ ਚੰਗਾ ਬਣਾਉਣ ਲਈ, ਚੰਗਾ ਘਰ-ਬਾਰ ਬਣਾਉਣ ਲਈ, ਉਹ ਸਾਰੇ ਜਿਹੜੇ ਦੋਸਤੋ ਸੁਪਨੇ ਉਹ ਚਕਨਾ ਚੂਰ ਹੋ ਜਾਂਦੇ। ਜੇ ਤੁਹਾਨੂੰ ਕੁਛ ਇਹੋ ਜਿਹਾ ਲੱਗਦਾ ਵੀ ਯਾਰ ਵੀ ਖਣੀ ਸਬਜ਼ ਬਾਗ ਜਿਹੜੇ ਉਹ ਦਿਖਾਏ ਜਾਂਦੇ ਆ, ਕੁਛ ਕੁ ਲੋਕ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਆਪਦੇ ਦੋ ਤਿੰਨ ਲੱਖ ਬਚਾਉਣ ਲਈ, ਇਹਦੇ ਚੋਂ ਪੂਰਤੀ ਕਰਨ ਲਈ ਹਨਾ, ਤੇ ਤੁਹਾਨੂੰ ਉਜਾੜ ਕੇ ਰੱਖ ਦਿੰਦੇ ਆ। ਫਿਰ ਉੱਥੇ ਜਿਹੜਾ ਜੇ ਤੁਸੀਂ ਨਵੇਂ ਗਏ ਤਾਂ ਤੁਹਾਨੂੰ ਉੱਥੇ ਕੰਮ ਕਿਸੇ ਏਰੀਏ 'ਚ ਪਾਉਣ ਨੂੰ ਉਹਦੇ ਚੋਂ ਵੀ ਤੁਹਾਡੇ ਤੋਂ ਪੈਸੇ ਮੰਗੇ ਜਾਂਦੇ ਆ, ਪੰਜਾਹ ਹਜ਼ਾਰ ਪੀਸੋ ਜਾਂ ਸੱਠ ਹਜ਼ਾਰ ਪੀਸੋ ਵੀ ਅਸੀਂ ਲਵਾਂਗੇ ਤੇ ਅਸੀਂ ਇਹਦਾ ਕੰਮ ਪਵਾ ਦਾਂਗੇ। ਫਿਰ ਉਹ ਐਡੇ ਬੇਈਮਾਨ ਬੰਦੇ ਹੁੰਦੇ ਆ, ਤੁਹਾਡਾ ਕੰਮ ਵੀ ਇਹੋ ਜਿਹੀਆਂ ਮਰੀਆਂ ਦੁਕਾਨਾਂ ਵਾਲਿਆਂ ਕੋਲੇ ਤੁਹਾਨੂੰ ਕੰਮ ਪਾਇਆ ਜਾਂਦਾ ਆਪਦੇ ਪੈਸੇ ਕੱਢਣ ਲਈ, ਜਿੱਥੇ ਉਹਨਾਂ ਦੀਆਂ ਗਾਹਕਾਂ ਮਰੀਆਂ ਹੁੰਦੀਆਂ, ਜਿਹੜੀਆਂ ਉਹਨਾਂ ਨੂੰ ਪੈਸੇ ਨਹੀਂ ਦਿੰਦੀਆਂ ਹੁੰਦੀਆਂ, ਤੁਹਾਡੇ ਪੈਸੇ ਉੱਥੇ ਦਿੱਤੇ ਜਾਂਦੇ ਤੇ ਉਹਨਾਂ ਚੋਂ ਜਿਹੜੇ ਉਹਨਾਂ ਦੇ ਪੈਸੇ ਗਾਹਕਾਂ ਲਈ ਰਹਿੰਦੇ ਹੁੰਦੇ ਆ, ਉਹ ਪੈਸੇ ਵੀ ਉਹ ਬੰਦੇ ਆਪਦੇ ਕੱਢ ਲੈਂਦੇ ਆ ਉਹਦੇ ਚੋਂ। ਨਾਲੇ ਤੁਹਾਨੂੰ ਦੇਖ ਲਓ ਵੀ ਕਿੰਨਾ, ਮੈਨੂੰ ਇਹ ਲੱਗਦਾ ਹੁੰਦਾ ਵੀ ਜਿੰਨਾ ਫਿਲੀਪੀਨ ਦੇ ਵਿੱਚ ਜਿਹੜਾ ਖੂਨ ਆ ਉਹ ਸਫੇਦ ਆ, ਉਹ ਕਿਸੇ ਹੋਰ ਦੇਸ਼ 'ਚ ਨਹੀਂਗਾ। ਪਰ ਜਿਹੜੇ ਪੰਜਾਬੀ ਫਿਲੀਪੀਨ ਦੇ ਵਿੱਚ ਲੋਕ ਰਹਿੰਦੇ ਉਹ ਬਹੁਤ ਚੰਗੇ ਵੀ ਆ, ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਫੇਸਬੁੱਕ ਤੇ ਵੀ ਜੁੜੇ, ਬਹੁਤ ਚੰਗੇ ਨੌਜਵਾਨ ਆ ਜਿਹੜੇ ਸੇਵਾ ਵੀ ਕਰਦੇ ਆ ਗੁਰੂ ਘਰਾਂ ਦੇ ਵਿੱਚ, ਸਿੱਖ ਪੰਥ ਦੀ ਕੌਮ ਦੀ ਗੱਲ ਕਰਦੇ ਆ। ਸੋ ਮੈਨੂੰ ਇਹ ਲੱਗਦਾ ਹੁੰਦਾ ਵੀ ਦੋਸਤੋ ਮੇਰਾ ਮਕਸਦ ਸਿਰਫ ਇਹ ਵੀਡੀਓ ਬਣਾਉਣ ਦਾ ਇਹ ਤੁਸੀਂ ਚਕਾਚੌਂਧ ਦੇ ਵਿੱਚ ਆ ਕੇ ਹਨਾ ਵੀ ਜਿਹੜਾ ਹੁਣ ਜਿਹੜੇ ਉੱਥੇ ਪੰਜਾਬੀ ਪੁਰਾਣੇ ਬੰਦੇ ਵੀ ਆ ਉਹਨਾਂ ਨਾਲ ਕਈ ਵਾਰੀ ਮੇਰੀ ਗੱਲ ਹੁੰਦੀ ਆ ਤੇ ਉਹ ਕਹਿੰਦੇ ਵੀ ਅੱਗੇ ਵਾਲਾ ਜਿਹੜਾ ਉਹ ਕੰਮ ਇੱਥੇ ਨਹੀਂ ਰਿਹਾਗਾ, ਵੀ ਜਿਵੇਂ ਅੱਗੇ ਸਾਨੂੰ ਇਹ ਪੈਸੇ ਦੇ ਦਿੰਦੇ ਸੀਗੇ ਲੋਕ, ਤੇ ਹੁਣ ਵੀ ਜਿਹੜਾ ਕੰਮਾਂ ਦੇ ਵਿੱਚ ਇੱਥੇ ਬਹੁਤ ਮੰਦਾ ਵਾ। ਸੋ ਮੇਰਾ ਮਕਸਦ ਦੋਸਤੋ ਇਹੀ ਸੀਗਾ ਵੀ ਤੁਸੀਂ ਦੇਖਦੇ ਕਿ ਲੁੱਟਾਂ ਖੋਹਾਂ ਕਰੀ ਜਾਂਦੇ ਆਪਣੇ ਪੰਜਾਬੀ ਮੁੰਡੇ, ਇੰਨੇ ਇੰਨੇ ਲੋਕ ਉੱਥੇ ਵਿਹਲੇ ਫਿਰਦੇ ਆ, ਉੱਥੇ ਨਸ਼ੇ ਜਿਹੜੇ ਉਹ ਇੰਨੇ ਹੱਦ ਤੱਕ ਤੁਹਾਨੂੰ ਉੱਥੇ ਚਿੱਟਾ ਵੀ ਮਿਲ ਜਾਂਦਾ ਸੌਖੇ ਤਰੀਕੇ ਨਾਲ, ਅਸਲਾ ਵੀ ਨਜਾਇਜ਼ ਆ ਜਿਹੜਾ ਉਹ ਉੱਥੇ ਆਮ ਆ ਫਿਲੀਪੀਨ ਦੇ ਵਿੱਚ, ਤੇ ਆਮ ਹੀ ਉੱਥੇ ਪੰਜ ਹਜ਼ਾਰ ਚਾਰ ਹਜ਼ਾਰ ਪੀਸੋ ਤੁਸੀਂ ਕਿਸੇ ਉੱਥੇ ਫਿਲੀਪੀਨ 'ਚ ਜਿਹੜਾ ਡਰੱਗ ਲੈਂਦਾ ਇੱਕ ਬੰਦਾ ਉਹਨੂੰ ਤੁਸੀਂ ਦਿਓਗੇ ਤਾਂ ਉਹ ਉਹਦਾ ਤੁਸੀਂ ਕਿਸੇ ਤੋਂ ਵੀ ਕਤਲ ਕਰਵਾ ਸਕਦੇ ਹੋ। ਤੁਸੀਂ ਉੱਥੇ ਘਰੇ ਬੈਠੇ ਵੀ ਤੁਸੀਂ ਆਮ ਹੀ ਖਬਰਾਂ ਦੇਖੀਆਂ ਕਿ ਘਰਾਂ ਦੇ ਵਿੱਚ ਵੀ ਉਹ ਵੜ ਕੇ ਜਿਹੜਾ ਉਹ ਗੋਲੀਆਂ ਕਿੰਨੇ ਆਪਣੇ ਪੰਜਾਬੀ ਵੀਰਾਂ ਨੂੰ ਮਾਰੀਆਂ ਗਈਆਂ ਹਨਾ, ਪਰਿਵਾਰ ਖਤਮ ਕਰ ਦਿੱਤੇ ਗਏ। ਇੱਕ ਇੱਕ ਜਗ੍ਹਾ ਉੱਥੇ ਜਿਹੜਾ ਉਹ ਪੈਸਾ ਦਿੱਤਾ ਜਾਂਦਾ। ਕਦੇ ਵੀ ਇਹ ਸੋਚ ਕੇ ਮੰਨ ਲਓ ਤੁਸੀਂ ਜਾਓਗੇ ਵੀ ਅੱਜ ਸਾਡਾ ਉੱਥੇ ਪੁੱਤ ਚਲਾ ਗਿਆ ਤੇ ਉਹ ਸਾਨੂੰ ਜਾਂਦੇ ਹੀ ਕਮਾਈ ਭੇਜਣ ਲੱਗ ਜੂਗਾ, ਭਾਈ ਉੱਥੇ ਕਿਸਮਤ ਕਾ ਬਹੁਤ ਜ਼ਿਆਦਾ ਕੰਮ ਕਰਦੀ ਹੈ। ਜੇ ਤੁਹਾਡੀ ਕਿਸਮਤ ਤੇਜ਼ ਆ, ਉੱਥੇ ਲੱਕ ਤੁਹਾਡਾ ਤੇਜ਼ ਆ, ਤੇ ਉੱਥੇ ਬਹੁਤ ਬੰਦਿਆਂ ਨੇ ਜਿਹੜੀਆਂ ਉੱਥੋਂ ਜ਼ਮੀਨਾਂ ਵੀ ਬਣਾਈਆਂ ਤੇ ਬਹੁਤ ਬੰਦਿਆਂ ਨੇ ਜਿਹੜੀਆਂ ਉੱਥੋਂ ਜ਼ਮੀਨਾਂ ਗਵਾਈਆਂ ਵੀ ਆ। ਸੋ ਮੇਰਾ ਮਕਸਦ ਦੋਸਤੋ ਇਹੀ ਹੁੰਦਾ ਵੀ ਤੁਹਾਡੇ ਨਾਲ ਕਿ ਭਾਈ ਜੇ ਤੁਸੀਂ ਐਦਾਂ ਤੁਹਾਡੇ ਨਾਲ ਠੱਗੀਆਂ ਠੋਰੀਆਂ ਹੋਣਗੀਆਂ, ਕਿਉਂਕਿ ਨਵੇਂ ਬੰਦੇ ਨੂੰ ਬੋਲੀ ਨਹੀਂ ਆਉਂਦੀ ਹੁੰਦੀ, ਤੇ ਕੁਛ ਕੁ ਜਿਹੜੇ ਪੁਰਾਣੇ ਬੰਦੇ ਆ ਕੁਛ ਕੁ ਆ ਉਹ ਦੋਸਤੋ, ਜ਼ਿਆਦੇ ਨਹੀਂਗੇ, ਤੇ ਬਹੁਤ ਹੱਦ ਤੱਕ ਫਿਲੀਪੀਨ ਦੇ ਵਿੱਚ ਜਿਹੜੇ ਲੋਕੀ ਬਹੁਤ ਜ਼ਿਆਦਾ ਚੰਗੇ ਆ। ਸੋ ਮੈਂ ਚੰਗਿਆਂ ਲੋਕਾਂ ਨੂੰ ਜ਼ਰੂਰ ਇਹ ਬੇਨਤੀ ਕਰੂੰਗਾ ਕਿ ਭਾਈ ਤੁਸੀਂ ਇਹ ਜਿਹੜੀ ਵੀਡੀਓ, ਕਿਉਂਕਿ ਜਿੰਨੇ ਲੋਕੀ ਇੱਥੇ ਫਿਲੀਪੀਨ ਦੇ ਵਿੱਚ ਨਵੇਂ ਬੰਦੇ, ਇਹ ਜਿਹੜੇ ਲਾਲਚੀ ਲੋਕ ਆ, ਜਿੰਨੇ ਬੰਦੇ ਉਹ ਨਵੇਂ ਇੱਥੇ ਤਾਰਨਗੇ ਦੋਸਤੋ, ਓਨਾ ਹੀ ਤੁਹਾਡਾ ਜਿਹੜਾ ਤੁਸੀਂ ਚੰਗੇ ਲੋਕ ਆ, ਜਿਹੜੇ ਕਿਰਤੀ ਲੋਕ ਆ, ਤੁਸੀਂ ਮਿਹਨਤ ਕਰਦੇ ਆ ਨਾ, ਤੇ ਤੁਹਾਡਾ ਹੀ ਜਿਹੜਾ ਇਹ ਨੁਕਸਾਨ ਇਹ ਕਰ ਰਹੇ ਆ ਕੁਛ ਕੁ ਲੋਕ। ਸੋ ਮੇਰੀ ਬੇਨਤੀ ਇਹੀ ਹੈ ਕਿ ਦੋਸਤੋ, ਇਹ ਜਿਹੜੀ ਚੰਗੇ ਲੋਕਾਂ ਲਈ ਮੈਂ ਇਹ ਵੀਡੀਓ ਪਾਈ ਆ, ਤੇ ਜੋ ਮਾੜੇ ਲੋਕ ਤੁਹਾਡਾ ਬਿਜ਼ਨਸ ਮੰਨ ਲਓ ਠੱਪ ਕਰਨ ਲਈ ਪੰਜਾਬੀ ਇੰਨਾ ਤਾਰ ਰਹੇ ਆ ਆਪਦਾ ਦੋ ਤਿੰਨ ਲੱਖ ਮੁਨਾਫੇ ਲਈ, ਤੇ ਜਿਨ੍ਹਾਂ ਦੇ ਕੰਮਕਾਰ ਸੈੱਟ ਆ, ਜਿਹੜੇ ਵਧੀਆ ਆਪਦੀ ਕਿਰਤ ਕਰਦੇ ਆ, ਸੋ ਦੋਸਤੋ ਉਹ ਜਰੂਰ ਵੀਡੀਓ ਨੂੰ ਇਸ ਨੂੰ ਸ਼ੇਅਰ ਕਰਿਓ, ਤਾਂ ਜੋ ਪੰਜਾਬ ਜਿਹਨੇ ਪੈਸਾ ਨਹੀਂ ਖਾਣਾਗਾ ਉਹ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰੂਗਾ। ਮੈਨੂੰ ਇਸ ਗੱਲ ਦਾ ਪਤਾ, ਕਿਉਂਕਿ ਆਪਣੇ YouTube channel ਤੇ ਵੀ ਜ਼ਿਆਦਾ ਜਿਹੜੇ ਆਪਣੀਆਂ ਵੀਡੀਓ ਦੇਖੀਆਂ ਜਾਂਦੀਆਂ ਉਹ ਫਿਲੀਪੀਨ ਤੋਂ ਜਿਹੜੇ ਪੰਜਾਬੀ ਫਿਲੀਪੀਨ 'ਚ ਰਹਿੰਦੇ ਆ ਉਹ ਆਪਣੀਆਂ ਵੀਡੀਓ ਦੇਖਦੇ ਆ, ਤੇ Facebook page ਤੇ ਵੀ ਜਿਹੜੇ ਬਹੁਤ ਜ਼ਿਆਦਾ ਆਪਣੇ ਨਾਲ ਲੋਕੀ ਜੁੜੇ ਆ ਫਿਲੀਪੀਨ ਤੋਂ ਪੰਜਾਬੀ, ਤੇ ਉਹ ਬਹੁਤ ਜ਼ਿਆਦਾ ਦੇਖਦੇ। ਸੋ ਦੋਸਤੋ, ਮੈਂ ਤੁਹਾਡੀ ਹੀ ਗੱਲ ਕੀਤੀ ਆ, ਤੁਹਾਡੇ ਬਿਜ਼ਨਸ ਨੂੰ ਹੀ ਬਚਾਉਣ ਦੀ ਗੱਲ ਕੀਤੀ। ਤੁਹਾਨੂੰ ਪਤਾ ਜਿੰਨਾ ਪੰਜਾਬੀ ਮਨੀਲਾ ਦੇ ਵਿੱਚ ਉਤਰ ਗਿਆ ਤੇ ਮਨੀਲਾ ਦੇ ਵਿੱਚ ਜਿਹੜੇ ਹਾਲਾਤ ਆ ਕੰਮਾਂ ਕਾਰਾਂ ਦੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਤੇ ਪਿੰਡਾਂ ਦੇ ਵਿੱਚ ਜਿੱਥੇ ਤੱਕ ਕਮੇਟੀਆਂ ਬਣੀਆਂ ਉੱਥੇ ਤਾਂ ਚਲੋ ਉਹਨਾਂ ਦੇ ਸੋਹਣੇ ਕੰਮਕਾਰ ਚੱਲੀ ਜਾਂਦੇ ਆ, ਪਰ ਜਿਨ੍ਹਾਂ ਨੇ ਪੈਸੇ ਖਾਣੇ ਹੁੰਦੇ ਆ ਵਿੱਚੋਂ ਉਹ ਕੀ ਕਰਦੇ ਆ, ਮਨੀਲਾ ਲਿਆ ਕੇ ਬੰਦਾ ਤਾਰ ਦਿੰਦੇ ਆ। ਏਡਾ ਵੱਡਾ ਸ਼ਹਿਰ ਆ, ਉੱਥੇ ਜਿਨ੍ਹਾਂ ਦੇ ਕੰਮਕਾਰ ਕੁਛ ਸੈੱਟ ਹੁੰਦੇ, ਗਾਹਕਾਂ ਪੱਕੀਆਂ ਪੈਸੇ ਦਿੰਦੀਆਂ, ਉੱਥੇ ਪੈਸੇ ਉਹਨਾਂ ਦੇ ਦਵਾਈ ਜਾਂਦੇ ਆ, ਉਹ ਗਾਹਕਾਂ ਕਿੰਨੇ ਕੁ ਨੂੰ ਪੈਸੇ ਮੋੜਨਗੀਆਂ। ਸੋ ਦੋਸਤੋ, ਇਹ ਵੀਡੀਓ ਤੁਹਾਡੇ ਲਈ ਆ ਜਿਹੜੇ ਕਿਰਤ ਕਰਦੇ, ਸਹੀ ਢੰਗ ਤਰੀਕਿਆਂ ਨਾਲ ਕੰਮ ਕਰਦੇ ਆ। ਭਾਈ ਇਸ ਵੀਡੀਓ ਨੂੰ ਜਿਹੜਾ ਬੰਦਾ ਸਹੀ ਆ ਕਿ ਉਹ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੇ। ਭਾਈ ਮੈਂ ਤੁਹਾਡੀ ਹੀ ਗੱਲ ਕੀਤੀ ਆ। ਸੋ ਭਾਈ ਦੋਸਤੋ, ਵੀ ਜੇ ਜਿੰਨੇ ਬੰਦੇ ਇਹ ਦੋ ਤਿੰਨ ਬਹੁਤ ਘੱਟ ਗਿਣਤੀ 'ਚ ਇਹੋ ਜਿਹੇ ਲੋਕ ਆ ਜਿਹੜੇ ਇਹ ਪੈਸੇ ਖਾਂਦੇ ਆ। ਸੋ ਭਾਈ ਜਿਹੜੇ ਚੰਗੇ ਲੋਕ ਆ ਉਹ ਜ਼ਰੂਰ ਇਹ ਆਪਣੀ ਵੀਡੀਓ ਅੱਗੇ ਤੋਂ ਅੱਗੇ ਪਹੁੰਚਾਇਓ, ਤਾਂ ਜੋ ਭਾਈ ਤੁਹਾਡੇ ਜਿਹੜੇ ਕੰਮਕਾਰ ਆ ਉਹ ਇਦਾਂ ਹੀ ਬਚੇ ਰਹਿਣ। ਤੇ ਨਹੀਂ ਜਿਹੜੇ ਇਹ ਠੱਗ ਲੋਕ ਆ ਇੱਥੇ ਬੰਦਿਆਂ ਨੂੰ ਲੱਖ ਲੱਖ ਦੋ ਦੋ ਲੱਖ ਬਚਾਉਣ ਦੀ ਖਾਤਰ ਇੱਥੇ ਬੰਦਿਆਂ ਨੂੰ ਤਾਰੀ ਜਾਂਦੇ ਆ, ਉਹਨਾਂ ਦਾ ਵੀ ਨੁਕਸਾਨ ਆ। ਤੇ ਭਾਈ ਜਿਹੜੇ ਤੁਸੀਂ ਕਿਰਤ ਕਰਦੇ ਆ ਸਹੀ ਤਰੀਕੇ ਨਾਲ, ਤੁਹਾਡਾ ਹੀ ਨੁਕਸਾਨ ਹੋਣਾ ਵਾ, ਹੋਰ ਇੱਥੇ ਕਿਸੇ ਬੰਦਿਆਂ ਦਾ ਨੁਕਸਾਨ ਨਹੀਂ ਹੋਣਾ। ਜਿਨ੍ਹਾਂ ਨੇ ਇਹੀ ਮਿੱਥ ਲਿਆ ਵੀ ਅਸੀਂ ਦੋ ਨੰਬਰ ਦਾ ਪੈਸਾ ਹੀ ਜਿਹੜਾ ਉਹ ਕਮਾਉਣਾ ਵਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਭਾਈ ਜਿਹੜੇ ਤੁਸੀਂ ਇਸ ਖਿੱਤੇ ਚੋਂ, ਇਸ ਬਿਜ਼ਨਸ ਚੋਂ ਹੀ ਤੁਸੀਂ ਕਮਾਈ ਕਰ ਰਹੇ ਹੋ, ਭਾਈ ਤੁਹਾਡਾ ਨੁਕਸਾਨ ਕਰ ਰਹੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਜੋ ਇਹ ਪੰਜਾਬ ਦੇ ਲੋਕਾਂ ਤੱਕ ਇਹ ਗੱਲ ਚਲੀ ਜਾਵੇ ਕਿ ਭਾਈ ਉੱਥੇ ਕੀ ਸਿਸਟਮ ਆ, ਕੀ ਕਿੰਨੇ ਕੁ ਪੈਸੇ ਲੱਗਦੇ ਆ ਤੇ ਕਿਉਂ ਅਸੀਂ ਉੱਥੇ ਆਪਦੇ ਪੁੱਤ ਭੇਜਦੇ ਆ ਤੇ ਸਾਡਾ ਕਿਤੇ ਨੁਕਸਾਨ ਤਾਂ ਨਹੀਂਗਾ। ਸੋ ਦੋਸਤੋ, ਤੁਹਾਡੇ ਲਈ ਇਹ ਮੈਂ ਵੀਡੀਓ ਬਣਾਈ ਹੈ, ਕਿਉਂਕਿ ਮੈਨੂੰ ਲੋਕੀ ਉੱਥੇ ਮੈਸੇਜ ਕਰਦੇ ਆ ਫਿਲੀਪੀਨ ਤੋਂ ਕਿ ਬਾਈ ਯਾਰ ਇਸ ਟੌਪਿਕ ਤੇ ਜ਼ਰੂਰ ਵੀਡੀਓ ਬਣਾ ਦੇ, ਅਸੀਂ ਤਾਂ ਇੱਥੇ ਬੈਠੇ ਹਾਂ ਤੇ ਅਸੀਂ ਡਰਦੇ ਇਸ ਚੀਜ਼ ਤੇ ਅਸੀਂ ਗੱਲ ਨਹੀਂ ਕਰ ਸਕਦੇਗੇ। ਸੋ ਦੋਸਤੋ, ਹੁਣ ਤੁਹਾਡੀ ਹੀ ਗੱਲ ਆ, ਉਹ ਤੁਹਾਡੇ ਤੁਹਾਡੇ ਕਰਕੇ ਮੈਂ ਇੱਥੇ ਵਿੱਚ ਰੱਖਤੀ ਆ, ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਦੋਸਤ ਕੋਈ ਆਪਾਂ ਨੂੰ ਟਿਕਟੌਕ ਤੇ ਵੀ ਦੇਖਦੇ ਆ ਤੇ ਆਪਣਾ YouTube channel ਵੀ ਜ਼ਰੂਰ ਸਬਸਕ੍ਰਾਈਬ ਕਰਿਓ। Instagram ਤੇ ਵੀ ਆਪਣਾ ਪੇਜ ਆ ਪੰਜਾਬੀ ਜਾਪਾਨ ਤੋਂ, YouTube channel ਤੇ ਵੀ, ਜਿੱਥੇ ਵੀ YouTube channel ਆਪਣਾ ਥੋੜਾ ਜਿਹਾ ਹਜੇ ਘੱਟ ਵਿਊ ਹੁੰਦੇ ਦੋਸਤੋ, ਤੇ Facebook page ਤੇ ਤੁਸੀਂ ਕਾਫੀ ਸਪੋਰਟ ਕਰਦੇ ਆ, ਤੇ YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਜੇ ਕੋਈ ਤੁਹਾਨੂੰ ਲੱਗੇ ਤੁਹਾਡੇ ਨਾਲ ਕੋਈ ਕਿਸੇ ਵੀ ਦੇਸ਼ 'ਚ ਬੈਠੇ ਕੋਈ ਠੱਗੀ ਧੋਖਾ ਹੁੰਦਾ ਜਾਂ ਕੋਈ ਕੁਛ ਕਰਦਾ, ਜਾਂ ਫਿਲੀਪੀਨ 'ਚ ਵੀ ਤੁਹਾਨੂੰ ਕੋਈ ਤੁਹਾਡੇ ਨਾਲ ਧੱਕਾ ਕਰਦਾ, ਤੁਸੀਂ ਮੇਰੇ ਨਾਲ ਜਰੂਰ ਕੰਟੈਕਟ ਕਰੋ। ਆਪਾਂ ਜਿਹੜੀ ਤੁਹਾਡੀ ਗੱਲ ਆ ਉਹ ਲੋਕਾਂ ਅੱਗੇ ਰੱਖਾਂਗੇ। ਕਰਨਾ ਚਾਹੁੰਦਾ ਹੋਵੇ, ਤੁਹਾਨੂੰ ਲੱਗਦਾ ਹੋਵੇ ਕਿ ਸਾਡਾ ਬਈ ਆਹ ਮਸਲਾ ਇੱਥੇ ਫਿਲੀਪੀਨ ਦੇ ਵਿੱਚ ਹੈ ਨਾ, ਤੇ ਇਹਦੇ ਤੇ ਜਰੂਰ ਵੀਡੀਓ ਕਰੇ, ਕੋਈ ਤੁਹਾਡੇ ਨਾਲ ਕੁਝ ਵੀ ਵਾਪਰਦਾ, ਤਾਂ ਜੋ ਜੇ ਤੁਹਾਡੇ ਨਾਲ ਤਾਂ ਉਹ ਵਾਪਰ ਗਿਆ, ਪਰ ਜੇ ਅਸੀਂ ਆਉਣ ਵਾਲੇ ਸੱਚੀ ਪੰਜਾਬ ਦੇ ਲੋਕਾਂ ਦੇ ਹਾਮੀ ਆ, ਦਰਦੀ ਆ ਹਨਾ, ਤਾਂ ਜਿਨ੍ਹਾਂ ਨਾਲ ਉਹ ਵਾਪਰ ਗਿਆ ਉਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇਗੇ, ਤੇ ਆਉਣ ਵਾਲੇ ਜਿਹੜੇ ਵਿਚਾਰੇ ਉੱਥੇ ਸੋਚ ਰਹੇ ਆ ਕਿ ਅਸੀਂ ਫਿਲੀਪੀਨ ਜਾਣਾ, ਤੇ ਉਹਨਾਂ ਰਾਹੀਂ ਆਪਾਂ ਤੁਹਾਡੀਆਂ ਜਿਹੜਾ ਤੁਹਾਡੇ ਨਾਲ ਵਾਪਰਿਆ ਉਹੀ ਆਪਾਂ ਜਾਣਕਾਰੀ ਦੇ ਕੇ ਆਪਣੇ ਚੈਨਲ ਤੇ ਤੇ ਉਹਨਾਂ ਨੂੰ ਬਚਾ ਸਕਦੇ ਹਾਂ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ 'ਚ।